ਸਭ ਤੋਂ ਪਹਿਲਾਂ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਬਟਾਲੇ ਸ਼ਹਿਰ ਦੀਆਂ ਕਿ ਬਟਾਲਾ ਸ਼ਹਿਰ ਚਾਰੇ ਪਾਸੇ ਜਗਮਗ ਹੀ ਜਗਮਗ ਹਰ ਪਾਸੇ ਰੋਸ਼ਨੀ ਹੀ ਰੋਸ਼ਨੀ ਬਟਾਲੇ ਦੇ ਲੋਕਾਂ ਦਾ ਕਹਿਣਾ ਅਸੀਂ ਸ਼ਹਿਰੀ ਕਲਸੀ ਦੇ ਨਾਲ ਹਾਂ ਜਿੰਨਾ ਉਹ ਕੰਮ ਸ਼ਹਿਰੀ ਕਲਸੀ ਨੇ ਕੀਤਾ ਕੋਈ ਕਰਕੇ ਰਸੇ ਕਿ ਲੋਕਾਂ ਦਾ ਕਹਿਣਾ ਜਿੰਨਾ ਉਹ ਕੰਮ ਸ਼ਹਿਰੀ ਕਲਸੀ ਨੇ ਕੀਤਾ ਕੋਈ ਕਰਕੇ ਤਾਂ ਦੱਸੇ 4 ਸਾਲ ਪਹਿਲਾਂ ਬਟਾਲੇ ਦਾ ਹਾਲ ਤੇ ਅੱਜ ਦਾ ਇਹ ਅਜਦਾ ਬਟਾਲੇ ਦਾ ਫਰਕ ਦੇਖ ਲੋ ਕਿੰਨਾ ਕੰਮ ਹੋਇਆ ਬਟਾਲੇ ਦਾ ਦੇਖੋ ਲੋਕਾਂ ਨੇ ਕੀ ਕੁਝ ਕਿਹਾ ਆਮ ਜਨਤਾ ਨੇ ਸੁਣੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਇਹ ਕਹ ਰਿਹਾ ਚਾਹੁੰਦਾ ਕਿ ਚਾਰੀ ਕਲਸੀਹਾ ਨੇ ਬਹੁਤ ਵਧੀਆ ਕੰਮ ਕੀਤਾ ਅਸੀਂ ਇਹ ਚਾਹੁੰਦੇ ਹਾਂ ਕਿ ਅਗਲੀ ਸਰਕਾਰ ਵੀ ਇਹਨਾਂ ਦੀ ਆਵੇ ਆਹ ਦੇਖੋ ਚੌਕ ਬਣਾਇਆ ਇਹਨਾਂ ਨੇ ਲਾਟਾਂ ਲਵਾਈਆਂ ਨੇ ਬਹੁਤ ਵਧੀਆ ਚੌਕ ਬਣਾਇਆ ਹਰ ਕੋਈ ਸਲਾਉਂਦਾ ਉਹਨਾਂ ਨੂੰ ਸੜਕਾਂ ਬਣਾਈਆਂ ਲਾਟਾਂ ਲਵਾਈਆਂ ਮਟਾਲੇ ਸਾਹਿਬ ਦਾ ਸੁਧਾਰ ਕੀਤਾ ਹੋਰ ਕੋਈ ਸਰਕਾਰ ਨੇ ਕੰਮ ਨਹੀਂ ਕੀਤਾ ਜੋ ਚਾਰੀ ਕਲਸੀਹਾ ਭਾਈਓ ਨੇ ਕੀਤਾ ਆਉਣ ਵਾਲੀ ਸਰਕਾਰ ਵੀ ਇਹਨਾਂ ਦੀ ਹੋਣੀ ਚਾਹੀਦੀ ਆ ਇਹ ਕਹਿੰਦੇ ਹੋ ਕਿ ਜੋ ਉਹਨਾਂ ਨੇ ਕਿਹਾ ਸੀ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਨ ਦੇ ਨੇ ਹਾਂਜੀ ਹਾਂਜੀ ਸਾਰੇ ਵਾਅਦੇ ਪੂਰੇ ਕਰਨ ਦੇ ਜੀ ਹਰ ਇੱਕ ਵਾਦਾ ਉਹਨਾਂ ਨੇ ਪੂਰਾ ਕੀਤਾ ਹਰ ਇੱਕ ਚੀਜ਼ ਨਾ ਬਣਾਈਆਂ ਲਟਾਂ ਲਵਾਈਆਂ ਛੜਕਾ ਬਣਾਈਆਂ ਕੋਲ ਬਣਵਾਏ ਹਰ ਚੀਜ਼ ਬਣੇ ਕੀ ਸੋਹਣੀ ਬਣਾਈ ਆ ਸ਼ਹਿਰ ਦਾ ਨਾਂ ਦਿੱਤਾ ਬਟਾਲੇ ਸ਼ਹਿਰ ਦਾ ਛੋਟੀ ਜੀ ਮਦੇ ਦੇ ਚੋਣਾਂ ਵਾਲੇ ਬਹੁਤ سارے ਵੱਡੇ ਕੰਮ ਕਰਕੇ ਦਿਖਾਏ ਨੇ ਉਹਨਾਂ ਨੇ ਕੀ ਕਹਿਣਾ ਕਹਿੰਦੇ ਉਹ ਆਣ ਵਾਲੇ ਦਿਨਾਂ ਦੇ ਤੱਕ ਇਹ ਵੀ ਕੰਮ ਹੋਣਗੇ ਤੇ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਸ਼ਹਿਰੀ ਬਿਲਕੁਲ ਅਸੀਂ ਜ਼ਿਆਰੀ ਭਾਜੂ ਨੂੰ ਕਹਿਣਾ ਚਾਹੁੰਦੇ ਆ ਤੇ ਉਸ ਤੋਂ ਵੱਡੇ ਵੀ ਹੋਰ ਕੰਮ ਕਰਕੇ ਬਖਾਨ ਸ਼ਹਿਰ ਦਾ ਸਿਆਮਿਕ ਸੁੰਦਰ ਸ਼ਹਿਰ ਬਣਾ ਕੇ ਬਖਾਨ ਲੋਕਾਂ ਨੂੰ ਆਉਣ ਵਾਲੀ ਪਾਰਟੀ ਦੀ ਚਾਰੀ ਕਲਸੀ ਭਾਜੀ ਹੁਣਾ ਦੇ ਐਮਐਲਏ ਸਾਹਿਬ ਆਉਣ ਵਾਲੀ ਪਾਰਟੀ ਦੀ ਵੀ ਹੋਂਦ ਅੱਗੇ ਹੋਰ ਵੀ ਇਹਨਾਂ ਦੇ ਜੋ ਭੈਣ ਭਰਾ ਆ ਰਹੇ ਸੰਜੋਗ ਦੇਰ ਇਹਨਾਂ ਨੂੰ ਉਹਨਾਂ ਦਾ ਵੀ ਧੰਨਵਾਦ ਕਰਨੇ ਆ ਆਉਣ ਵਾਲੇ ਮੈਂਬਰਾਂ ਦਾ ਵੀ ਧੰਨਵਾਦ ਕਰਨੇ ਆ ਜੋ ਇਹਨਾਂ ਨੂੰ ਸਪੋਰਟ ਕਰ ਰਹੇ ਨੇ ਬੱਚੇ ਪਿਆਰ ਆ ਪਿਆਰ ਰਾ ਛੋਟੇ ਵੀਰ ਬਜ਼ੁਰਗ ਸਾਰਿਆਂ ਦੀ ਸੇਵਾ ਕਰ ਰਹੇ ਨੇ ਕਲਸੀ ਬਾਜੀ ਹੋਣੀ ਆਮ ਪਾਰਟੀ ਜੀ ਨਾਮ ਦੇ ਦਾ ਜੀ ਮੇਰਾ ਨਾਮ ਸ਼ਕਤੀ ਸ਼ਰਮਾ ਉਰਫ ਸ਼ੇਗੀ ਬਾਸ ਪਿਆਰਣਾ ਮੈਨੂੰ ਕਹਿੰਦੇ ਇਹ ਕੀ ਕਹਿਣਾ ਚਾਹੁੰਦੇ ਹੋ ਕਿ ਨਵੇਂ ਸਾਲ ਤੇ ਜਿਹੜੀ ਇਹ ਰਸਨਾਹੀ ਬਟਾਲਾ ਸ਼ਹਿਰ ਦੇ ਪਤਾ ਲੱਗਦਾ ਕਿ ਵਾਕਿਆ ਬਟਾਲਾ ਸ਼ਹਿਰ ਦੇ ਮਰ ਗਿਆਂ ਹਰ ਪਾਸੇ ਲਜਤਾ ਤੇ ਇੱਕ ਜਿਹੜਾ ਇਹ ਪਹਾਰਾ ਚੋਂ ਜਿਹਨੂੰ ਕਹਿੰਦੇ ਇਹ ਤੇਰਾ ਕੇਂਦਰੀਕਰਨ ਕਰੋ ਟਾਵਰ ਲੱਗਿਆ ਕੀ ਕਹਿਣਾ ਚਾਹੁੰਦੇ ਦੇਖੋ ਆ ਰੀਅਲੀ ਐਪਰੀਸ਼ੀਏਟ ਆ ਠੀਕ ਹੈ ਆ ਜਿਹੜਾ ਕੰਮ ਹੋਇਆ ਬੜਾ ਸ਼ਲਾਘਾਯੋਕ ਕੰਮ ਹੋਇਆ ਠੀਕ ਹੈ ਔਰ ਇੱਕ ਵਧੀਆ ਸਿਸਟਮ ਆ ਜ਼ਿੰਦਗੀ ਦੇ ਵਿੱਚ ਨਾ ਜਦੋਂ ਕੋਈ ਬੰਦਾ ਕੋਈ ਚੰਗਾ ਕੰਮ ਕਰਦਾ ਤੇ ਉਹਨੂੰ ਸਰਾਣਾ ਵਿੱਚ ਜਾਇਦਾ ਸੀ ਬਾਕੀ ਦੂਜੇ ਸ਼ਹਿਰਾਂ ਦੀ ਜਾਨਦੇ ਆ ਨਾ ਤੇ ਉਥੇ ਠੀਕ ਜਿਵੇਂ ਕ ਜਿਵੇਂ ਮੈਂ ਕਪੂਰਥਲੀ ਜਾਣਾ ਛੋਟਾ ਜਿਹਾ ਸ਼ਹਿਰ ਹੈ ਤੇ ਮੈਂ ਜਦੋਂ ਟਾਪ ਨੂੰ ਦੇਖਣਾ ਇਦਾਂ ਦੇ ਕਲੌਕ ਟਾਵਰ ਉੱਤੇ ਵੀ ਇਹ ਸਿਸਟਮ ਚੱਲ ਰਿਹਾ ਹੈ ਹੈਨਾ ਉੱਥੇ ਵੀ ਬਣੇ ਹੋਏ ਆ ਕਲੌਕ ਟਾਵਰ ਜਾਂ ਕੁਝ ਵੀ ਸਿੰਬਲ ਬਣੇ ਅੱਛਾ ਲੱਗੇਗਾ ਤੇ ਬਈ ਆਮ ਵੈਰੀ ਹੈਪੀ ਕਿ ਮੈਂ ਹੁਣੇ ਆਪਣੇ ਸ਼ਹਿਰ ਚ ਵੜਿਆ ਨਾ ਔਰ ਮੈਂ ਪਿੱਛੇ ਤੇ ਮੇਰੇ ਜੋ ਵੇਖ ਰਹੇ ਕਲੌਕ ਟਾਵਰ ਔਰ ਰੀਅਲੀ ਅਪਰੀਸ਼ੀਏਟ ਹੈ ਕਮ ਬਹੁਤ ਵਧੀਆ ਲਾਈਟਸ ਵਗੈਰਾ ਦਾ ਮਿਲ ਕੇ ਆਪਣੇ ਆਪ ਚ ਇੱਕ ਪ੍ਰਾਊਡ ਫੀਲ ਹੁੰਦਾ ਕਿ ਯਾਰ ਗੱਲਬਾਤ ਹੈਗੀ ਹੈ ਔਰ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਪ੍ਰਸ਼ਾਸਨ ਨੂੰ ਐਮਐਲਏ ਸਾਹਿਬ ਨੂੰ ਇੱਕ ਹੰਬਲ ਰਿਕੁਐਸਟ ਹੈ ਕਿ ਸ਼ਹਿਰ ਦੀ ਜਿਹੜੀ ਟ੍ਰੈਫਿਕ ਹੈ ਉਹਦਾ ਬਹੁਤ ਔਖਾ ਹੈ ਕੰਮ ਔਰ ਇੱਕ ਛੋਟਾ ਜਿਹਾ ਸੁਝਾਵਾ ਜੇ ਨਗਰਪਾਲਿਕਾ ਜਾਂ ਪ੍ਰਸ਼ਾਸਨ ਮੰਨੇ ਸਰਜਿਆ ਨੇ ਕਿ ਜਿਹੜੇ ਹਸਲੀ ਦੇ ਪੋਲ ਹੈ ਉਹਨਾਂ ਨੂੰ ਜੇ ਉਹੀ ਲੈਂਟਰ ਪਾ ਕੇ ਛੱਤ ਕੇ ਉਦੋਂ ਤੇ ਟ੍ਰੈਫਿਕ ਦਾ ਜਿਹੜੀਆਂ ਗੱਡੀਆਂ ਦਾ ਸਿਸਟਮ ਕਰ ਦਈਏ ਇਹ ਕਿਤੇ ਕਾਰਪੋਰੇਸ਼ਨ ਨੂੰ ਆਮਦਨ ਹੋ ਜੂਗੀ ਤੇ ਦੂਜੇ ਸ਼ਹਿਰ ਦੀ ਟ੍ਰੈਫਿਕ ਘਟ ਜੂਗਾ ਬਾਕੀ ਆ ਜਿਹੜਾ ਲਾਈਟਸ ਵਗੈਰਾ ਦਾ ਆ ਜਿਹੜਾ ਚੌਂਕ ਬਣਿਆ ਹੈ ਕਲॉक ਟਾਵਰ ਇਹਦੇ ਲਈ ਵਧਾਈ ਦੇ ਪਾਤਰ ਹੈ ਭਾਵੇਂ ਇੰਨੇ ਟਾਈਮ ਤੱਕ ਇਹਨੂੰ ਸੋਝ ਨਹੀਂ ਆਈ ਇਸ ਕੰਮ ਦੀ ਜਿਹੜੀ ਆ ਚੀਜ਼ ਮੈਂ ਵੇਖ ਕੇ ਮੇਰਾ ਮਨ ਬੜਾ ਖੁਸ਼ ਹੋਇਆ ਤੇ ਇਦਾਂ ਹੀ ਚਲੋ ਮਾਲਕ ਜਿਹੜੇ ਆਪਾਂ ਕੰਮ ਕਰਦੇ ਜਾਈਏ ਤੇ ਕੋਈ ਕੋ एग्जाम ਦੀ ਲੋੜ ਨਹੀਂ ਪੈਂਦੀ ਆਪਾਂ ਨੂੰ ਕੋਈ ਵੀ ਮੰਤਰੀ ਹੈ ਕੋਈ ਵੀ ਪ੍ਰਸ਼ਾਸਨ ਹੈ ਕੰਮ ਕਰਦਾ ਰਹੇ ਆਪਣਾ ਇਦਾਂ ਤੇ ਕਿਤੇ ਜਾਣ ਦੀ ਲੋੜ ਨਹੀਂ ਬਾਕੀ ਬਹੁਤ ਵਧੀਆ ਗੱਲ ਹੈ ਸ਼ਲਾਂਗਾ ਜੋ ਕੰਮ ਹੈ ਹੋਰ ਵੀ ਸ਼ਹਿਰ ਤੇ ਕਾਫੀ ਕੰਮ ਨੇ ਇਕੱਲੇ ਇੱਕ ਲੋਕ ਟਾਵਰ ਨਾਲ ਨਹੀਂ ਸਰਨਾ ਤੇ ਐਮਐਲਏ ਸਾਹਿਬ ਨੂੰ ਕਹੋ ਕਿ ਮੇਰੀ ਰਿਕਵੈਸਟ ਹੈ ਕਿ ਉਹਨਾਂ ਨੂੰ ਵੀ ਕੋਲੀ-ਹੋਲੀ ਨੇਪੜੇ ਲਾ ਦੇਣ ਕਿਹਰੇ ਕਿਹਰੇ ਕੰਮ ਕੀਆ ਸੀ ਉਹਨਾਂ ਨੇ ਇੱਕ ਵਾਰੀ ਗੱਲ ਕੀਤੀ ਕਿ ਤੁਸੀਂ ਤੇ ਵੋਟ ਪਾਓਗੇ ਤੇ ਅੱਬਾ ਪਟਾਰੇ ਨੂੰ ਵਾਕਿਆ ਸੀ ਇੱਕ ਵਧੀਆ ਰੂਪ ਦੇਵਾਂਗੇ ਤੇ ਅੱਜੋ ਇਤਨਾ ਕਿਤੇ ਹੋਲੀ ਹੋਲੀ ਕੰਮ ਜਿਹਰੇ ਨੇ ਪੂਰੇ ਆਗਾਜ਼ ਹੋ ਗਿਆ ਆਗਾਜ਼ ਹੋ ਗਿਆ ਲਾਈਟਾ ਸਿਟੀ ਰੋਡ ਤੇ ਮੈਂ ਲਾਈਟ ਵੇਖੀ ਹੈ ਨਾ ਤੇ ਆ ਕਲੌਕ ਟਾਵਰ ਜਿਹੜਾ ਹੈ ਇਹ ਇੱਕ ਅੱਛਾ ਆਗਾਜ਼ ਹੈ ਮੈਂ ਇੱਕ ਸ਼ਾਇਰੀ ਹੁੰਦੇ ਨਾ ਤੇ ਇੱਕ ਸੋਸ਼ਲ ਵਰਕਰ ਹੁੰਦੇ ਨਾ ਤੇ ਮੈਨੂੰ ਬੜਾ ਅੱਛਾ ਲੱਗਿਆ ਉਹ ਵਧਾਈ ਦੇ ਪਾਤਰ ਆ ਔਰ ਇਦਾਂ ਹੀ ਸਾਰੇ ਜਿੰਨੇ ਵੀ ਲੱਗੇ ਪ੍ਰਸ਼ਾਸਨ ਨਾਲ ਜੋ ਰਿਕੁਐਸਟ ਹੈ ਕਿ ਇਦਾਂ ਕੰਮ ਚੱਲਦੇ ਰਹਿਣ ਔਰ ਮੈਨੂੰ ਇਹਨਾਂ ਪਤਾ ਹੈ ਕਿ ਹੋਪਸ ਹੋ ਕਿ ਅੱਗੇ ਵੀ ਵਤ ਵਤ ਵਧੀਆ ਤੋਂ ਵਧੀਆ ਕੰਮ ਹੋਣਗੇ ਬਟ ਮੇਰਾ ਇਹ ਜਿਹੜਾ ਟ੍ਰੈਫਿਕ ਵਾਲਾ ਮੁੱਦਾ ਜਿਹੜਾ ਹੈ ਸ਼ਹਿਰ ਦਾ ਇਹ ਜਰੂਰ ਐਮਐਲਏ ਸਾਹਿਬ ਦੇ ਕੋਲ ਧਿਆਨ ਦੇਣ ਕਿ ਅਸਲੀ ਦੇ ਪੁਲਤੇ ਜੇ ਆਪਾਂ ਛੱਤ ਦਿੱਤਾ ਜਾਏ ਤੇ ਉਹਦੇ ਵਿੱਚ ਆਮਦਨੀ ਵੀ ਹੋ ਜਾਏਗੀ ਕਾਰਪੋਰੇਸ਼ਨ ਨੂੰ ਮੇਅਰ ਸਾਹਿਬ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਜੇ ਛੱਤ ਦਿੱਤਾ ਜਾਏ ਤੇ ਇਹ ਰਿਕੁਐਸਟ ਮਨਜ਼ੂਰ ਹੋਵੇ ਤੇ ਪ੍ਰੇਪੇਰੇ ਨੂ ਇਹਦੇ ਤੇ ਲੈਂਟਰ ਭਾਜੀ ਕਿ ਟ੍ਰੈਫਿਕ ਦੀ ਜਿਹੜੀਆਂ ਵੱਡੀਆਂ ਗੱਡੀਆਂ ਲਈ ਕਾਰਪੋਰੇਸ਼ਨ ਨੂੰ ਆਉਂਦਣੇ ਵੇਗੀਆਂ ਨਾਲ ਸਾਰਾ ਸਿਸਟਮ ਕੀ ਨਾਮ ਤੇ ਭਾਜੀ ਮੇਰਾ ਨਾਮ ਰਾਜਾ ਬਹੰਡਾ ਜੀ ਜੀ ਇਹਨਾਂ ਦਾ ਕਿੱਦਾਂ ਤੇਜ ਦੇ ਚ ਬਟਾਲੇ ਸ਼ਹਿਰ ਵਿੱਚ ਜਿਹੜੇ ਵੜਦੇ ਸੀ ਨਾ ਪਹਿਲਾਂ ਤਾਂ ਨੇਹਰ ਕੋ ਖ ਦੇ ਕਿੱਥੇ ਹਾਂਜੀ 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 ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ ਬਹੁਤ ਵਧੀਆ ਜੀ ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ ਕਲਸੀ ਸਾਹਿਬ ਨੇ ਸ਼ਹਿਰੀ ਕਲਸੀ ਸਾਹਿਬ ਨੇ ਬਹੁਤ ਵਧੀਆ ਜੀ ਦੇ ਪਿਛਲੇ 20 15 10 ਸਾਲਾਂ ਤੋਂ ਨਹੀਂ ਹੋਏ ਉਹ ਹੁਣ ਉਹਨਾਂ ਨੇ ਕੀਤੇ ਕੰਮ ਬਹੁਤ ਕੰਮ ਕੀਤੇ ਆ ਅੱਗੇ ਵੀ ਕਰਨ ਦੇ ਜਿਸ ਆ ਮਚ ਲੰਡੇ ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ ਲਖਸਾ ਤੋਂ ਪਹਿਲਾਂ ਕਿਹਾ ਸੀਗਾ ਕਿ ਤੁਸੀਂ ਜੇ ਕੰਮ ਹੋਣਗੇ ਤੇ ਵੋਟ ਪਾਇਓ ਤੇ ਉਹ ਜਿਹੜਾ ਕੰਮ ਉਹਨਾਂ ਨੇ ਕਰਕੇ ਦਿਖਾ ਦਿੱਤਾ ਕਿ ਹੁਣ ਲੋਕਾਂ ਨੇ ਉਹਨਾਂ ਦਾ ਉਹਨਾਂ ਨੂੰ ਫਤਵਾ ਦਿੱਤਾ ਤੇ ਅੱਜ ਉਹ ਵੀ ਬਟਾਲੇ ਸ਼ਹਿਰ ਨੂੰ ਲੋਹਾਰ ਬਦਲ ਦੇ ਵਿੱਚ ਕੀ ਕਹਾਂ ਹਾਂਜੀ ਹਾਂਜੀ ਬਹੁਤ ਵਧੀਆ ਜੀ ਜੋ ਜੋ ਉਹਨਾਂ ਨੇ ਕਿਹਾ ਸੀ ਉਹੀ ਕੰਮ ਕੀਤਾ ਵਾ ਹੁਣ ਉਹਨਾਂ ਨੂੰ ਚਾਹੀਦਾ ਵਾ ਕਿ ਇਹਨਾਂ ਨੂੰ ਫੇਰ ਦੁਬਾਰਾ ਦੇਖਣ ਲੋਕ ਦੁਬਾਰਾ ਇਹਨਾਂ ਨੂੰ ਚੋਣ ਲਿਆ ਦੇਖਣ ਰੋਗੀਆਂ ਨੇ ਕੰਮ ਕੀ ਮਗਦੀ ਗੱਲ ਆ ਕਿ ਜੋ ਇਹਨਾਂ ਨੇ ਕੰਮ ਕਰਕੇ ਦਿਖਾਏ ਆ ਵੀ ਬਹੁਤ ਵਧੀਆ ਇਹਨਾਂ ਨੇ ਜਿਹੜਾ ਕਦੀ ਅਸੀਂ ਵੇਖਿਆ ਨਹੀਂ ਪਹਿਲੀ ਵਾਰੀ ਬਟਾਲੇ 'ਚ ਇੰਨੀਆਂ ਚੀਜ਼ਾਂ ਵੇਖੀਆਂ ਪਹਿਲਾਂ ਲੁਧਿਆਣੇ ਤੇ ਉੱਤੇ ਇੱਕ ਹਾਂਜੀ ਹਾਂਜੀ ਲੁਧਿਆਣੇ ਲੁਧਿਆਣੇ ਵੇਖਿਆ ਤੇ ਅੱਜ ਬਟਾਲੇ ਨੂੰ ਦੇਖਦੇ ਨਹੀਂ ਬਹੁਤ ਬਹੁਤ ਹੋਇਆ ਜੀ ਤੇ ਕਲਸੀ ਸਾਹਿਬ ਸਾਡੇ ਐਮਐਲਏ ਸੇ ਹਾਂਜੀ ਉਹਨਾਂ ਕੀ ਨਾਮ ਦੇ ਭਾਜੀ ਬਲਦੇਵ ਰਾਜ ਜੀ ਬਲਦੇਵ ਰਾਜ ਜੀ ਕਿੱਦਾਂ ਦੇਖਦੇ ਹੋ ਸ਼ਹਿਰੀ ਕਲਸੀ ਵੱਲੋਂ ਸ਼ਹਿਰੀ ਕਲਸੀ ਨੇ ਕੰਮ ਕੀਤੇ ਜਾ ਰਹੇ ਨੇ ਲੱਗਦਾ ਲੱਗੀਆਂ ਆ ਚੌਂਕੀ ਬਣਾਇਆ ਕੀ ਕਹਿਣਾ ਚਾਹੁੰਦੇ ਹੋ ਸਰ ਜੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਹਾਂ ਜੀ ਚੌਲ ਬੜੀਆ ਬਣਾ ਦਿਆ ਹੈ ਲਟਾ ਲੁਟਾ ਲਗੀਆਂ ਬਹੁਤ ਸਾਰਾ ਚੌਲ ਬੜੀਆ ਬਣਾ ਦਿਆ ਕੰਟਾ ਦਾ ਜੀ ਔਰ ਇਦਾਂ ਦੇਖਦੇ ਉਹਨਾਂ ਦੀ ਸਰਕਾਰ ਜਿਹੜੇ ਜਿਹੜੇ ਕੰਮ ਕੇ ਹੀ ਉਹ ਕਰਦੇ ਫਿਰ ਸਰਕਾਰ ਨੇ ਕੰਮ ਬਹੁਤ ਵਧੀਆ ਕੀਤਾ ਹੈ ਅੱਗੇ ਕੀ ਕਹਿਣਾ ਚਾਹੁੰਦੇ ਅੱਗੇ ਵੀ ਸਰਕਾਰ ਦਾ ਕੀ ਕਹਿਣਾ ਅੱਗੇ ਸਰਕਾਰ ਵੀ ਆਏਗੀ ਛੇਤੀ ਛੇਤੀ ਸਰਕਾਰ ਬਣੇਗੀ ਇਹਦਾ ਕੋਈ ਫਾਇਦਾ ਹੋਇਆ ਇਹਦਾ ਫਾਇਦਾ ਆ ਕਾਮ ਤੋਂ ਦੇਖੀ ਕਾਮ ਨਾਲ ਸੇ ਰੋਟੀ ਦਾ ਅੱਛਾ ਜਦੋਂ ਸੋਈਦਾ ਕਾਮ ਨਾਲ ਇਹਦਾ ਹਾਂ ਤਾਂ ਕਾਮ ਨਾਲ ਰੋਟੀ ਦਾ ਆਪਣੇ ਇਹਦਾ ਫਾਇਦਾ ਰਹੇ ਅੱਛਾ ਇਨਾਮ ਦੇ ਪਾਜੀ ਜੋਰ ਸਿੰਘ ਜੀ ਜੋਰ ਜੀ ਕਿੱਥੇ ਰਹਿੰਦੇ ਤੁਸੀਂ ਆਪਾਂ ਬਟਾਲਾ ਤੋਂ ਆਈਆਂ ਜੀ ਕਨਵਾ ਰੋਡ ਤੇ ਜੋ ਕਨਵਾ ਰੋਡ ਤੇ ਰਹਿੰਦੇ ਕਿੱਦਾਂ ਦੇਖਦੇ ਤੁਹਾਡੇ ਕਨਵਾ ਰੋਡ ਜਲੰਧਰ ਰੋਡ ਅਮਰੇਸਾ ਰੋਡ ਸਾਰੇ ਪਾਸੇ ਲਾਈਟਾਂ ਜੀ ਮੈਂ ਨਾ ਬਿਲਕੁਲ ਦੀ ਜਗਮਗ ਜਗਮਗ ਨਹੀਂ ਆ ਬਹੁਤ ਸੌਫਾ ਹੋਇਆ ਸੁੱਕਾ ਆ ਕਿ ਚਲੋ ਜਿੰਨਾ ਕਿੰਨਾ ਚਿਰ ਹੋ ਗਿਆ ਸਰਕਾਰ ਨੇ ਮੜਾ ਮੋਟਾ ਵੀ ਨਹੀਂ ਕੀਤਾ ਕੰਮ ਹੁਣ ਚਿਰ ਕੋਚੀ ਜੀ ਬਣੇ ਨੇ ਮੈਂ ਹੌਕੇ ਕਰਾਈ ਪਈ ਆ ਜੀ ਕੀ ਕਹਿਣਾ ਚਾਹੁੰਦੇ ਉਹਨਾਂ ਦੇ ਕੰਮਾਂ ਵੱਲੋਂ ਕਹਿੰਦੇ ਨੇ ਕਿ ਉਹਨਾਂ ਨੇ ਕਿਹਾ ਹੈ ਕਿ ਜੇ ਕੋਟ ਪਾਓਗੇ ਤੇ ਕੰਮ ਤੁਹਾਡੀ ਕਰਾਵਾਂਗਾ ਪਰ ਵਾਅਦਾ ਬਟਾਲੇ ਦੇ ਵਿੱਚ ਨਰੋਸ਼ੀ ਨਰੋਸ਼ੀ ਹੋ ਗਈ ਕੀ ਕਰਾਂਗੇ ਮੈਂ ਨਾ ਬਿਲਕੁਲ ਜੀ ਸਹੀ ਹੈ ਜੀ ਆਪਾਂ ਤੇ ਹਰ ਕੀ ਵੀ ਅੰਨੇ ਸਾਰੇ ਲੋਕੀ ਚਿੰਨ ਐਨ ਬਟਾਲਾ ਮੈਂ ਨਾ ਵੀ ਹੋ ਕੇ ਰਹਿ ਗਿਆ ਜੀ ਹਾਂਜੀ ਇਹ ਸਾਰੇ ਕੰਮ ਕਰਾਇਆ ਐ ਐਮਐਲਏ ਸਾਹਿਬ ਨੇ ਹਾਂਜੀ ਸਾਡੇ ਸ਼ਹਿਰ ਦੇ ਵਿੱਚ ਕੀ ਹੋਣਾ ਵੱਲੋਂ ਕਹਿਣਾ ਚਾਹੁੰਦੇ ਹਾਂਜੀ ਕੀ ਕਹਿਣਾ ਚਾਹੁੰਦੇ ਹੋਣਾ ਬਾਰੇ ਉਹਨਾਂ ਵੱਲੋਂ ਇਹ ਕਹਿੰਦੇ ਆ ਜੀ ਕਿਰੋਂ ਸਹੀ ਆ ਕਿ ਗਰਾਉਂਡ ਲਵੇ ਤੇ ਐਨ ਓਕੇ ਨਾਲ ਕਰਾਇਆ ਆ ਵਾ ਕੋ ਚੌਕ ਕਿਤੇ ਵਧੀਆ ਵਧੀਆ ਬਣਾ ਰਹੇ ਆ ਜੀ ਲਟਕਾ ਕਨੋਆਲੋਰ ਤੱਕ ਕਾ ਬਿਆਰੋਰ ਤੋਂ ਸਾਰੇ ਆਂ ਦਾ ਨਾ ਪੀ ਅੱਕੀ ਹੋਇਆ ਪਿਆ ਗਾਮਾ ਜੀ ਸਾਡੇ ਪਸੇਦਾਰ ਭੈਣ ਭਰਾ ਨੇ ਫਿਰ ਕਹਿੰਦੇ ਨੇ ਕਿ ਬੱਲ ਕਲਜੀ ਹੋਇਆ ਤੇ ਵੀ ਅੰਬਰ ਚੱਤੇ ਤਾ ਕਰਕੇ ਆਰੇ ਕੰਮ ਹੈ ਹਾਂ ਜੀ ਕੀ ਨਾਮ ਦਾ ਕਲਜੀ ਮੋਹਨ ਲਾਲ ਮੋਹਨ ਲਾਲ ਜੀ ਇਹ ਬਟਾਵਾ ਕਰ ਰਹੇ ਹੋ ਭਾਜੀ ਕਿੱਤਾ ਦੇ ਦਿਓ ਕਿ ਆਮ ਪਾਰਟੀ ਦੀ ਜਿਸ ਦੀ ਸਰਕਾਰ ਆਈ ਹੈ ਹਰ ਚੌਕ ਹਰ ਮਹੱਲੇ ਤੇ ਲਾਈਟਾਂ ਲੱਗ ਗਿਆ ਕੀ ਕਹਿਣਾ ਚਾਹਦੇ ਹੋ ਕੰਪੈਟਿਵਲੀ ਸੜਕੇ ਨਿਕਲ ਵਾ ਅੱਗੇ ਦਾ ਵਜਿਆ ਹੋਇਆ ਗਾਮਾ ਦੇ ਲਾਈਟਾਂ ਲੁੱਟੇਗਾ ਜੋ ਕਹਿਣਾ ਚਾਹਦੇ ਹੋ ਐਮਐਲਏ ਸ਼ਕੀਰ ਉਮਰ ਦੇ ਵਿੱਚ ਬਣ ਕੇ ਨੇ ਪਰ ਜਿਹੜੇ ਜਿਹੜੇ ਕੰਮ ਉਹਨਾਂ ਨੇ ਕੀਓ ਉਹ ਹੀ ਹੋ ਰਿਹਾ ਆ ਹੋ ਰਹੇ ਨੇ ਔਰ ਹੋ ਰਹੀ ਹੈ ਜੇ ਮਿਲ ਜੇ ਨੇ ਤੱਕ ਹਾਂ ਹਾਂ ਅੱਗੇ ਜੇ ਦੇਖਦੇ ਹੋ ਕਿ ਉਧਰੇ ਟਾਕ ਟਾਵਰ ਬਣਾਇਆ ਹੋਈ ਬਹੁਤ ਵਧੀਆ ਬਣਾਇਆ ਜਾ ਰਿਹਾ ਹੈ ਇਹ ਤੇ ਇੱਕ ਕਿਸਮ ਦਾ ਹੈਰੀਟੇਜ ਬਣ ਜੇ ਜੀ ਕੀ ਕਹਿਣਾ ਚਾਹਦੇ ਹੋ ਦੇਖੋ ਗੱਲ ਇਹ ਹੈ ਜੀ ਅਈ ਦਹਾਂ ਕਿ ਕਿ ਹਾਥੀ ਕੇ ਲੰਗ ਰਿਹਾ ਹੈ 20 ਲੱਖੀ ਦੇਖੋ ਕਹਿੰਦੇ ਮੈਂ ਤਾਂ ਜੇ ਤਸਰਾ ਹੀ ਕੰਮ ਕਰਦੇ ਰਹਾਂਗੇ ਤਾਂ ਫਿਰ ਲੋਕੀ ਇਹ ਲੋਕ ਸੁਝਾਅ ਕਰਨਗੇ ਜੇ ਅਮਰੀਕਨ ਜੀ ਤਫਸੀਲ ਕਿ ਪਿੱਛੇ ਹਟਦੇ ਜੀ ਜਾਂ ਦਾ ਮਤਲਬ ਆ ਜੇ ਦੋਵੇਂ ਪੋਸਿਬਿਲਿਟੀ ਜਾਈ ਜਾਂ ਦਾ ਮਤਲਬ ਕੰਮ ਕੀਤੇ ਰਹਿਣਗੇ ਤਾਂ ਫਿਰ ਸਾਈ ਸਾਵੇ ਮਿਲੇਗੀ ਜੀ ਸਾਰੇ ਸਵੇ ਤੁਸੀਂ ਕੀ ਕਹਿੰਦੇ ਹੋ ਜੀ ਵਾਪੇ ਕੰਮ ਹੋਏ ਨੇ ਦੇਖੋ ਗੱਲ ਇਹ ਹੈ ਕਿ ਜਿਵੇਂ ਹੋਣੀ ਚਾਹੀਦੀ ਉਹਨੇ ਕੋ ਲਈ ਲੇਕਿਨ ਫਿਰ ਵੀ ਮਤਲਬ ਜਿਵੇਂ ਹੋਏ ਆ ਉਹਨੇ ਵੀ ਕਿਸੇ ਦਾ ਕਰਨੀ ਚਾਹੀਦੀ ਹੈ ਵਧੀਆ ਹੋਏ ਨਾ ਲਾਈਟਾਂ ਦੀ ਗੱਲ ਕਰਾਂ ਲਾਈਟਾਂ ਬਹੁਤ ਵਧੀਆ ਲਾਈਟਾਂ ਦੇਖੋ ਜੀ ਜਿਹੜੀ ਜੋ ਖੜਾ ਹੋਏ ਜੀ ਤੇ ਮੇਰੇ ਜਿਹੜਾ ਖੜਾ ਹੈ ਮਨੇ ਇਹਦਾ ਮਵਾਣੇ ਕਿ ਲਾਈਟਾਂ ਦੇ ਆਏ ਬਿਯਾਗੋਸ਼ਲੇ ਦਾ ਜੀ